ਬਾਈ, ਉਹ ਆਪਣੇ ਪਿੰਡ ਵਾਲਾ ਜਿਹੜਾ ਜੱਗਾ ਨੀ, ਉਹਦੇ ਨਾਲ ਸੱਟਾਂ ਵੱਜੀਆਂ।
ਫਿਰ ਤਾਂ ਬਹੁਤ ਮਾੜਾ ਹੋਇਆ। ਚੱਲ ਕੋਈ ਨਾ, ਉਹਦੀ ਜਾਨ ਬਚ ਗਈ।
ਹਾਂ, ਸ਼ੁਕਰ ਆ ਬਾਈ ਉਹਦੀ ਜਾਨ ਬਚ ਗਈ, ਨਹੀਂ ਤਾਂ ਕੰਮ ਖਰਾਬ ਹੋ ਜਾਣਾ ਸੀ।
ਫੋਨ ਇਹ ਬਾਈ ਦਾ ਹੀ ਲੱਗਦਾ ਮੈਨੂੰ ਤਾਂ। ਫੋਨ ਤਾਂ ਯਾਰ ਕਾਫੀ ਮਹਿੰਗਾ ਵਾ। ਬਾਈ, ਆ ਤੇਰਾ ਫੋਨ ਡਿੱਗਿਆ ਪਿਆ ਸੀ।
ਨਹੀਂ ਨਹੀਂ ਬਾਈ, ਇਹ ਮੇਰਾ ਫੋਨ ਨਹੀਂ ਹੈਗਾ, ਮੇਰਾ ਫੋਨ ਤਾਂ ਮੇਰੇ ਕੋਲ ਆ।
ਫਿਰ ਇਹ ਫੋਨ ਕਿਹਦਾ ਵਾ? ਤੁਹਾਡੇ ਪਿੱਛੇ ਡਿੱਗਿਆ ਪਿਆ ਸੀ।
ਪਤਾ ਨਹੀਂ ਬਾਈ ਮੈਨੂੰ ਤਾਂ, ਲੌਕ ਖੋਲ ਕੇ ਦੇਖ ਲਾ, ਇਹ 'ਚ ਨੰਬਰ ਨੰਬਰ ਹੋਊਗਾ ਕਿਸੇ ਦਾ।
ਇਹਨੂੰ ਤਾਂ ਲੌਕ ਲੱਗਾ ਹੋਇਆ ਯਾਰ, ਨਾ ਹੀ ਇਹਦੇ ਮੂਹਰੇ ਕਿਸੇ ਦੀ ਫੋਟੋ ਲੱਗੀ ਆ। ਹੁਣ ਐਂ ਕਿਵੇਂ ਪਤਾ ਲੱਗੂ ਕਿਹਦਾ ਫੋਨ ਆ ਇਹ?
ਅੱਛਾ, ਹੁਣ ਫਿਰ ਇਹਦਾ ਕੀ ਕਰੀਏ?
ਕਰਨਾ ਕੀ ਆ, ਇਹ ਫੋਨ ਮੈਂ ਪੁਲਿਸ ਵਾਲਿਆਂ ਨੂੰ ਦੇ ਦੂੰਗਾ, ਉਹ ਲੱਭ ਕੇ ਇਹਦੇ ਮਾਲਕ ਨੂੰ ਆਪੇ ਵਾਪਸ ਕਰ ਦੇਣਗੇ।
ਨਹੀਂ ਨਹੀਂ ਬਾਈ, ਪੁਲਿਸ ਵਾਲਿਆਂ ਨੂੰ ਨਾ ਦਈਂ।
ਕਿਉਂ, ਹੋਰ ਕਿਹਨੂੰ ਦਵਾਂ?
ਬਾਈ, ਮੈਂ ਤਾਂ ਤੈਨੂੰ ਕਹਿਣਾ ਇਹ ਫੋਨ ਤੂੰ ਆਪਦੇ ਕੋਲ ਹੀ ਰੱਖ ਲੈ। ਥਾਣੇ 'ਚ ਤਾਂ ਵਾਧੂ ਫੋਨ ਪਏ ਹੁੰਦੇ ਆ, ਉਹ ਕਿਹੜਾ ਕਿਸੇ ਨੂੰ ਦਿੰਦੇ ਆ? ਉਹਨਾਂ ਨੇ ਵੀ ਆਪਦੇ ਕੋਲ ਹੀ ਰੱਖ ਲੈਣਾ ਇਹ ਫੋਨ। ਮੈਂ ਤਾਂ ਤੈਨੂੰ ਕਹਿਣਾ ਨਾ, ਇਹ ਫੋਨ 'ਚੋਂ ਸਿਮ ਕੱਢ ਕੇ ਤੋੜ ਦੇ ਤੇ ਇਹ ਫੋਨ ਆਪਦੇ ਕੋਲ ਹੀ ਰੱਖ ਲੈ, ਤੈਨੂੰ ਕੋਈ ਵੀ ਕੁਝ ਨਹੀਂ ਕਹਿੰਦਾ।
ਗੱਲ ਤਾਂ ਸਹੀ ਆ ਯਾਰ, ਜੇ ਇਹ ਫੋਨ 'ਚੋਂ ਮੈਂ ਸਿਮ ਕੱਢ ਕੇ ਤੋੜਦਾ, ਕਿਸੇ ਨੂੰ ਕੁਝ ਪਤਾ ਨਹੀਂ ਲੱਗਣਾ। ਨਾਲੇ ਤਾਂ ਮੈਂ ਵੈਸੇ ਵੀ ਨਵਾਂ ਫੋਨ ਲੈਣਾ ਹੀ ਸੀ, ਨਾਲੇ ਮੇਰੇ ਪੈਸੇ ਬਚ ਜਾਣਗੇ। ਪਰ ਜੇ ਮੈਂ ਫੜਾ ਗਿਆ ਨਾ, ਪੁਲਿਸ ਵਾਲਿਆਂ ਨੇ ਕਟਾਪਾ ਬਹੁਤ ਕਰਨਾ, ਮੇਰੇ ਕੁੱਟ-ਕੁੱਟ ਕੇ ਪਾਸੇ ਲਾਲ ਕਰ ਦੇਣਗੇ। ਨਹੀਂ, ਤੂੰ ਇਹ ਫੋਨ ਨਾ ਪੁਲਿਸ ਵਾਲਿਆਂ ਨੂੰ ਵਾਪਸ ਕਰ ਦੇ, ਉਹ ਲੱਭ ਕੇ ਆਪੇ ਇਹਦੇ ਮਾਲਕ ਨੂੰ ਵਾਪਸ ਕਰ ਦੇਣਗੇ।
ਉਹ ਬਾਈ, ਕੀ ਹੋਇਆ? ਕੀ ਸੋਚੀ ਜਾਨਾ?
ਹਾਂ, ਕੁਛ ਨਹੀਂ, ਕੁਛ ਨਹੀਂ ਬਈ, ਮੈਂ ਇਹ ਫੋਨ ਨਾ ਰੱਖ ਨਹੀਂ ਸਕਦਾ। ਇਹ ਫੋਨ ਮੈਂ ਜਿਹਦਾ ਹੈਗਾ ਨਾ, ਉਹਨੂੰ ਵਾਪਸ ਕਰਕੇ ਹੀ ਆਉਂਗਾ। ਮੈਂ ਨਹੀਂ ਰੱਖਦਾ ਇਹ ਫੋਨ, ਮੈਂ ਇਹਦਾ ਅਸਲੀ ਮਾਲਕ ਲੱਭੂੰਗਾ।
ਚੰਗਾ ਭਰਾਵਾ, ਮੈਂ ਤਾਂ ਤੇਰਾ ਫਾਇਦਾ ਹੀ ਸੋਚਿਆ ਸੀ, ਫੜਾਇਆ ਪੁਲਿਸ ਵਾਲਿਆਂ ਨੂੰ। ਜੇ ਤੂੰ ਫਾਇਦਾ ਨਹੀਂ ਲੈਣਾ ਤੇ ਪੁਲਿਸ ਵਾਲੇ ਫਾਇਦਾ ਲੈ ਲੈਣਗੇ।
ਅਜੀਬ ਲੋਕ ਆ ਯਾਰ, ਇਮਾਨਦਾਰ ਬੰਦੇ ਨੂੰ ਵੀ ਇਮਾਨਦਾਰ ਨਹੀਂ ਰਹਿਣ ਦਿੰਦੇ। ਪਰ ਕੋਈ ਨਾ ਐਪਲ ਸਿਆਂ, ਤੇਰਾ ਮੈਂ ਅਸਲੀ ਮਾਲਕ ਲੱਭ ਕੇ ਹੀ ਛੱਡੂੰਗਾ। ਚੱਲ।
ਯਾਰ, ਇਹ ਤਾਂ ਸੱਟਾਂ ਹੀ ਬਹੁਤ ਮਰਵਾਈ ਫਿਰਦਾ।
ਹੋਰ ਯਾਰ, ਇਹਦੀ ਤਾਂ ਜਮਾਂ ਹੀ ਅੱਖ ਕਾਲੀ ਕੀਤੀ ਪਈ ਆ।
ਬਾਹਲੀਆਂ ਸੱਟਾਂ ਮਰਾਈ ਫਿਰਦਾ ਯਾਰ।
ਲੈ ਪੁੱਤ, ਪਾਣੀ ਪੀ ਲਾ।
ਹਾਏ ਮੰਮੀ, ਮੇਰਾ ਪਾਸਾ ਲਾਲ ਕਰਤਾ ਕੁੱਟ-ਕੁੱਟ ਕੇ।
ਕੋਈ ਨਾ ਬਾਈ, ਤੂੰ ਟੈਨਸ਼ਨ ਨਾ ਲੈ, ਤੇਰਾ ਯਾਰ ਜਿਉਂਦਾ ਹਜੇ। ਜਿਵੇਂ ਉਹਨਾਂ ਨੇ ਤੇਰੇ ਪਾਸੇ ਲਾਲ ਕੀਤੇ ਨਾ ਕੁੱਟ-ਕੁੱਟ ਕੇ, ਉਵੇਂ ਮੈਂ ਵੀ ਉਹਨਾਂ ਦੇ ਪਾਸੇ ਲਾਲ ਕਰੂੰਗਾ ਕੁੱਟ-ਕੁੱਟ ਕੇ। ਪਤਾ ਲੱਗ ਜੇ ਬਸ ਇੱਕ ਵਾਰੀ ਕੌਣ ਆ ਉਹ।
ਬਾਈ, ਤੈਨੂੰ ਉਹਨਾਂ ਦੀ ਸ਼ਕਲ ਯਾਦ ਆ?
ਭਰਾਵਾ, ਤੇਰੇ ਮੂੰਹ ਵਰਗਾ ਲਫਾਫਾ ਸੀ ਜਿਹੜਾ ਉਹਨਾਂ ਨੇ ਮੇਰੇ ਮੂੰਹ ਤੇ ਚੜ੍ਹਾ ਕੇ ਮੈਨੂੰ ਕੁੱਟਿਆ। ਬਾਈ, ਜਦੋਂ ਮੇਰੇ ਮੁੱਕੀਆਂ ਵੱਜਦੀਆਂ ਸੀ ਨਾ, ਸਾਰੇ ਪਾਸੇ ਮੈਨੂੰ ਤੇਰੇ ਵਰਗਾ ਰੰਗ ਹੀ ਦੀਂਹਦਾ ਸੀ, ਹੋਰ ਮੈਨੂੰ ਕੁਝ ਨਹੀਂ ਯਾਦ। ਹਾਏ।
ਹਾਂ, ਕਿਹੜਾ ਹਾਏ ਹਾਏ ਕਰੀ ਜਾਂਦਾ? ਵਾਹਵਾ ਇਕੱਠ ਜਿਹਾ ਹੋਇਆ ਪਿਆ, ਇਹ ਕੀ ਚੱਕਰ ਪੈ ਗਿਆ? ਦੇਖੀਏ ਮਾੜਾ ਜਿਹਾ। ਵਾਹਵਾ ਪਬਲਿਕ ਹੋਈ ਖੜੀ ਇੱਥੇ ਤਾਂ, ਰੋਈ ਜਾਂਦਾ। ਬਾਈ, ਕੀ ਗੱਲ ਹੋ ਗਈ?
ਬਾਈ ਯਾਰ, ਚੋਰਾਂ ਨੇ ਕੁੱਟਿਆ ਇਹਨੂੰ।
ਚੋਰਾਂ ਨੂੰ ਬੰਦੇ ਕੁੱਟਦੇ ਤਾਂ ਬਥੇਰੀ ਵਾਰੀ ਸੁਣਿਆ ਵਾ, ਪਰ ਚੋਰਾਂ ਨੇ ਬੰਦਾ ਕੁੱਟਤਾ ਇਹ ਪਹਿਲੀ ਵਾਰ ਸੁਣਿਆ ਯਾਰ, ਗੱਲ ਸਮਝ ਨਹੀਂ ਆਉਂਦੀ।
ਬਾਈ, ਉਹ ਮੇਰੇ ਤੋਂ ਪੈਸੇ ਖੋਂਹਦੇ ਸੀ, ਮੈਂ ਉਹਨਾਂ ਨੂੰ ਪੈਸੇ ਦਿੱਤੇ ਨਹੀਂ, ਉਹਨਾਂ ਨੇ ਮੈਨੂੰ ਕੁੱਟਿਆ, ਨਾਲੇ ਮੇਰੇ ਪੈਸੇ ਲੈ ਗਏ, ਨਾਲੇ ਸਾਰਾ ਸਮਾਨ ਲੈ ਗਏ।
ਪੁੱਤ, ਇਹਦਾ ਫੋਨ ਵੀ ਨਹੀਂ ਛੱਡਿਆ, ਉਹ ਵੀ ਖੋਹ ਕੇ ਲੈ ਗਏ।
ਕੋਈ ਨਾ ਆਂਟੀ, ਤੁਸੀਂ ਰੋਵੋ ਨਾ, ਮੈਂ ਤੇ ਫੋਨ ਤੇ ਫੋਨ ਲਾ ਕੇ ਦੇਖਦਾ ਵਾਂ।
ਹਾਂ ਬਾਈ, ਫੋਨ ਲਾ ਕੇ ਦੇਖ, ਇਹਦੀ ਹਾਲਤ ਵੇਖ ਕੇ ਨਾ ਮੈਨੂੰ ਵੀ ਤਰਸ ਆਈ ਜਾਂਦਾ, ਸਾਲਾ ਚੋਰ ਮੈਂ ਵੀ ਫੈਂਟਣਾ। ਫੋਨ ਲਾ ਜਲਦੀ ਇੱਕ ਵਾਰੀ।
ਹਾਂਜੀ, ਵੀਡੀਓ ਤੁਸੀਂ ਦੇਖ ਹੀ ਲਈ ਆ, ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊ। ਇਹ ਵੀਡੀਓ ਤੁਹਾਨੂੰ ਅਸੀਂ ਹਸਾਉਣ ਦੇ ਲਈ ਬਣਾਈ ਸੀ, ਵਿੱਚ ਛੋਟਾ ਮੋਟਾ ਮੈਸੇਜ ਵੀ ਹੈਗਾ ਵੀਡੀਓ ਦੇ ਵਿੱਚ, ਕੱਲੀ ਹਾਸੇ ਵਾਲੀ ਵੀ ਨਹੀਂ, ਪਰ ਤੁਹਾਨੂੰ ਇਹ ਵੀਡੀਓ ਅਸੀਂ ਹਸਾਉਣ ਦੇ ਲਈ ਬਣਾਈ ਸੀ। ਉਮੀਦ ਆ ਤੁਹਾਨੂੰ ਪਸੰਦ ਆਈ ਹੋਊਗੀ। ਵੱਧ ਤੋਂ ਵੱਧ ਇਹ ਵੀਡੀਓ ਥੱਲੇ ਕਮੈਂਟ ਜ਼ਰੂਰ ਕਰਿਓ ਆਪਣੇ, ਕਿਵੇਂ ਦੀ ਲੱਗੀ ਵੀਡੀਓ, ਵੱਡੇ ਵੱਡੇ ਕਮੈਂਟ ਜ਼ਰੂਰ ਕਰਿਓ, ਕਿਉਂਕਿ ਸਾਨੂੰ ਬਹੁਤ ਹੌਸਲਾ ਮਿਲਦਾ ਜਦੋਂ ਤੁਸੀਂ ਵੱਡੇ ਵੱਡੇ ਕਮੈਂਟ ਕਰਦੇ ਆ, ਸ਼ੇਅਰ ਕਰਦੇ ਆ ਆਪਣੇ ਭੈਣ ਭਰਾਵਾਂ ਨੂੰ, ਮਤਲਬ ਗਰੁੱਪਾਂ ਦੇ ਵਿੱਚ ਹਨਾ, WhatsApp ਤੇ ਸ਼ੇਅਰ ਕਰਦੇ ਆ, ਸਾਨੂੰ ਬਹੁਤ ਖੁਸ਼ੀ ਹੁੰਦੀ ਆ ਯਾਰ ਹਨਾ। ਤੇ ਬਾਕੀ ਅਸੀਂ ਆਹ YouTube ਤੇ ਸਾਡੀ ਇਹ ਪਹਿਲੀ ਵੀਡੀਓ ਆ ਨਾ, ਬਹੁਤ ਟਾਈਮ ਬਾਅਦ ਅਸੀਂ ਅਪਲੋਡ ਕਰ ਰਹੇ ਹਾਂ ਵੱਡੀ ਵੀਡੀਓ ਫਨੀ ਬਣਾ ਕੇ ਹਨਾ। ਤੇ ਅਸੀਂ ਹੁਣ ਲਗਾਤਾਰ YouTube ਤੇ ਵੀ ਅਪਡੇਟ ਰਵਾਂਗੇ। ਸਾਡੇ ਵਧੀਆ ਵਧੀਆ ਮੈਸੇਜ ਵਾਲੀਆਂ ਵੀਡੀਓ, ਵਧੀਆ ਵਧੀਆ ਹਸਾਉਣ ਵਾਲੀਆਂ ਵੀਡੀਓ ਤੁਹਾਨੂੰ ਮਿਲਦੀਆਂ ਰਹਿਣਗੀਆਂ ਸਾਡੇ ਚੈਨਲ ਦੇ ਉੱਪਰ ਹੁਣ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਪਹਿਲਾਂ ਅਸੀਂ ਕਾਫੀ ਜ਼ਿਆਦਾ ਗੈਪ ਪਾਤਾ ਸੀਗਾ, ਮਤਲਬ ਵੀ YouTube ਤੇ ਵੀਡੀਓ ਪਾਉਂਦੇ ਤਾਂ ਸੀਗੇ ਹਨਾ, ਪਰ ਮਤਲਬ ਵੀ ਅਸੀਂ ਬਹੁਤ ਘੱਟ ਪਾਉਂਦੇ ਸੀਗੇ, ਮਤਲਬ ਕਦੇ ਅਪਲੋਡ ਕਰ ਦਿੰਦੇ ਸੀ, ਕਦੇ ਨਹੀਂ ਕਰ ਦਿੰਦੇ ਸੀ। ਪਰ ਹੁਣ ਅਸੀਂ ਡੇਲੀ ਪਰਪਸ ਤੇ ਹਰ ਰੋਜ਼ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਇਆ ਕਰਾਂਗੇ। ਤੇ ਤੁਸੀਂ ਨਾ ਸਾਰਿਆਂ ਨੇ ਕਮੈਂਟਾਂ ਦੇ ਵਿੱਚ ਇਹ ਵੀ ਜ਼ਰੂਰ ਦੱਸਿਓ ਵੀ ਸਾਨੂੰ ਕਿਹੜੇ ਟੌਪਿਕ ਤੇ ਵੀਡੀਓ ਬਣਾਈਏ ਤੁਹਾਨੂੰ YouTube ਤੇ ਤੁਹਾਨੂੰ ਮਤਲਬ ਜਿਹੜੀਆਂ ਪਸੰਦ ਆਉਂਦੀਆਂ ਸਾਡੀਆਂ ਵੀਡੀਓ ਹਨਾ, ਵੀ ਅਸੀਂ ਮੈਸੇਜ ਵਾਲੀਆਂ ਇਮੋਸ਼ਨਲ ਵੀਡੀਓ ਬਣਾਈਏ, ਮਤਲਬ ਵੀ ਮੋਟੀਵੇਸ਼ਨਲ ਮੈਸੇਜ ਦੇਣ ਵਾਲੀਆਂ, ਜਾਂ ਅਸੀਂ ਫਨੀ ਕੰਟੈਂਟ ਬਣਾਈਏ। ਇਹ ਤੁਸੀਂ ਸਾਰੇ ਭੈਣ ਭਰਾਵਾਂ ਨੇ ਆਪਣੀ ਮਤਲਬ ਕਮੈਂਟਾਂ ਦੇ ਵਿੱਚ ਸਾਨੂੰ ਰਾਏ ਜ਼ਰੂਰ ਦੇਣੀ ਆ। ਫਿਰ ਅਸੀਂ ਕੋਸ਼ਿਸ਼ ਕਰਾਂਗੇ ਅਸੀਂ ਉੱਦਾਂ ਦਾ ਕੰਟੈਂਟ ਤੁਹਾਡੇ ਵਾਸਤੇ ਦੂਜੇ ਤੀਜੇ ਦਿਨ ਲੈ ਕੇ ਆਉਂਦੇ ਰਵਾਂਗੇ, ਕਿਉਂਕਿ YouTube ਤੇ ਕਾਫੀ ਮਿਹਨਤ ਹੁੰਦੀ ਆ। ਇੱਦਾਂ ਤਾਂ ਹੈ ਨਹੀਂ ਵੀ ਆਪਾਂ ਬਸ ਟਾਈਮ ਪਾਸ ਜਾ ਕਰਕੇ ਤੇ ਵੀਡੀਓ ਪਾਤੀ ਹਨਾ, ਅਸੀਂ ਮਿਹਨਤ ਕਰਕੇ ਵੀਡੀਓ ਬਣਾਉਣੀ ਚਾਹੁੰਦੇ ਆ। ਤੇ ਤੁਸੀਂ ਸਾਰੇ ਭੈਣ ਭਰਾਵਾਂ ਨੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਣਾ ਵਾ ਵੀ ਅਸੀਂ ਕਿੱਦਾਂ ਦੇ ਟੌਪਿਕ ਤੇ ਵੀਡੀਓ ਬਣਾਈਏ, ਹਸਾਉਣ ਵਾਲੀਆਂ ਵੀਡੀਓ ਬਣਾਈਏ ਜਾਂ ਮੋਟੀਵੇਸ਼ਨ ਵਾਲਾ ਬਣਾਈਏ। ਤੇ ਸਾਡੇ ਚੈਨਲ ਨੂੰ ਹੁਣ ਸਬਸਕ੍ਰਾਈਬ ਕਰ ਲਿਓ, ਤੁਹਾਨੂੰ ਸਾਡੀ ਸਾਰੀ ਟੀਮ ਦੀਆਂ ਬਹੁਤ ਵਧੀਆ ਵਧੀਆ ਵੀਡੀਓ ਤੁਹਾਨੂੰ YouTube ਤੇ ਦੇਖਣ ਨੂੰ ਮਿਲਣਗੀਆਂ। ਚੈਨਲ ਸਬਸਕ੍ਰਾਈਬ ਕਰ ਲਿਓ। Facebook ਤੇ ਵੀ ਇਹ ਵੀਡੀਓ ਅਪਲੋਡ ਹੋਊਗੀ, ਜਿਹੜੇ ਭੈਣ ਭਰਾ Facebook ਤੇ ਦੇਖਦੇ ਆ, Facebook ਤੇ ਪੇਜ ਲਾਈਕ ਕਰ ਲਿਓ। ਤੇ thank you so ਮੱਚ ਜਿੰਨੇ ਭੈਣ ਭਰਾਵਾਂ ਨੇ ਵੀ ਇਹ ਵੀਡੀਓ ਨੂੰ ਦੇਖਿਆ, ਤੇ ਕਮੈਂਟ ਜ਼ਰੂਰ ਕਰਕੇ ਜਾਇਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। Thank you so much.